ਆਯੁਸ਼ਮਾਨ ਕਾਰਡ ਦੇ ਅੰਦਰ ਤੁਹਾਨੂੰ ਦਿਲ ਦੀਆਂ ਕੋਈ ਵੀ ਪ੍ਰੋਬਲਮਸ ਹੈਗੀਆਂ, ਤੁਸੀਂ ਨਿਸ਼ੁਲਕ ਬੇਚਿੰਤਾ ਹੋ ਕੇ, ਨਿਸ਼ੁਲਕ ਮਤਲਬ ਟੋਟਲ ਫ੍ਰੀ ਆ ਸਕਦੇ ਹੋ। White Medical College and Hospital ਦੇ ਵਿੱਚ ਆਯੁਸ਼ਮਾਨ ਕਾਰਡ ਦੇ ਤਹਿਤ ਜਿੰਨੇ ਵੀ ਤੁਹਾਡੇ ਹਿਰਦੇ ਰੋਗ ਦੀ ਕੋਈ ਵੀ ਤਕਲੀਫ ਹੈ, ਸਟੰਟਸ ਨੂੰ ਲੈ ਕੇ ਸਭ ਕੁਝ ਫ੍ਰੀ ਆਫ ਕਾਸਟ ਕਵਰ ਹੈ। ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ ਔਰ ਆਪਣਾ ਹਸਪੀਟਲ ਸਮਝ ਕੇ, ਆਯੁਸ਼ਮਾਨ ਨੂੰ ਆਪਣਾ ਸਮਝ ਕੇ ਆਪਣੀ ਇੱਕ ਕਾਲ ਕਰੋ ਔਰ ਉਸੇ ਵੇਲੇ ਐਂਬੂਲੈਂਸ ਦਸ ਜਾਂ ਪੰਦਰਾਂ ਮਿੰਟ ਦੇ ਵਿੱਚ ਤੁਹਾਨੂੰ ਘਰੋਂ ਹੀ ਪਿਕ ਕਰੇਗੀ। ਨਮਸਕਾਰ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਮਾਨਯੋਗ ਪਠਾਨਕੋਟ ਤੇ ਆਲੇ ਦੁਆਲੇ ਦੇ ਲੋਕਾਂ ਨੂੰ। ਇਹ ਵੀਡੀਓ ਜਿਹੜੀ ਅੱਜ ਅਸੀਂ ਤੁਹਾਡੇ ਥਰੂ ਪਹੁੰਚਾਉਣਾ ਚਾਹ ਰਹੇ ਹਾਂ, ਅੱਗੇ ਵੀ ਹੋਰ ਫੈਲੇ ਇਹ ਵੀਡੀਓ, ਇਹ ਸਿਰਫ ਦੋ ਮਕਸਦ ਲਈ ਅੱਜ ਰਿਕਾਰਡ ਹੋ ਰਹੀ ਹੈ। ਆਯੁਸ਼ਮਾਨ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਇੰਨਾ ਜ਼ਿਆਦਾ ਤੁਹਾਡੇ ਸਾਰਿਆਂ ਦਾ, ਸਾਡੇ ਸਾਰਿਆਂ ਦਾ ਸੋਚ ਰਹੀ ਹੈ ਕਿ ਕਿਸੇ ਵੀ ਕਿਸਮ ਲਈ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਹਦੇ ਵਿੱਚ ਇੱਕ ਇਨਫੋਰਮੇਸ਼ਨ ਜਿਹਦੇ ਲਈ ਸਾਨੂੰ ਰੋਜ਼ ਕਾਲਸ ਆ ਰਹੀਆਂ ਕਿ ਐਮਡੀ ਮੈਡਮ ਦੱਸੋ ਦੱਸੋ, ਤੇ ਮੈਨੂੰ ਲੱਗਿਆ ਕਿ ਇੱਕ ਬਾਈਟ ਬਣਾ ਕੇ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਬਹੁਤ ਜ਼ਰੂਰੀ ਹੈਗਾ। ਆਯੁਸ਼ਮਾਨ ਕਾਰਡ ਦੇ ਅੰਦਰ ਤੁਹਾਨੂੰ ਦਿਲ ਦੀਆਂ ਕੋਈ ਵੀ ਪ੍ਰੋਬਲਮਸ ਹੈਗੀਆਂ, ਤੁਸੀਂ ਨਿਸ਼ੁਲਕ ਬੇਚਿੰਤਾ ਹੋ ਕੇ, ਨਿਸ਼ੁਲਕ ਮਤਲਬ ਟੋਟਲ ਫ੍ਰੀ ਆ ਸਕਦੇ ਹੋ। ਇਹਦੇ ਵਿੱਚ ਸਾਡੀ ਇੱਕ ਸਟੰਟ ਪ੍ਰੋਸੈਸ ਹੁੰਦਾ ਹੈ ਜਿਹਦੇ ਵਿੱਚ ਸਟੰਟਸ ਪੈਂਦੇ ਆ ਹਾਰਟ 'ਚ, ਉਹ ਵੀ ਟੋਟਲ ਫ੍ਰੀ ਹੈਗੇ ਹੈ। ਇਹ ਆਯੁਸ਼ਮਾਨ ਦੀ ਜਾਣਕਾਰੀ ਜਿੰਨੇ ਮੇਰੇ ਆਪਣੇ ਸੱਜਣ ਲੋਕੀ ਪੁੱਛ ਰਹੇ ਸੀ ਫੋਨ ਕਰ ਕਰਕੇ ਕਿ ਮੈਮ ਕਿਆ ਆਯੁਸ਼ਮਾਨ ਦੇ ਵਿੱਚ ਸਟੰਟ ਤੇ ਹਾਰਟ ਦੇ ਕੋਈ ਵੀ ਇਲਾਜ ਹੈਗੇ ਹੈ ਜਾਂ ਨਹੀਂ ਹੈਗੇ, ਜਾਂ ਕੁਝ ਲੋਕਾਂ ਨੂੰ ਡਾਊਟ ਹੈ, ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗੀ The White Medical College and Hospital ਦੇ ਵਿੱਚ ਆਯੁਸ਼ਮਾਨ ਕਾਰਡ ਦੇ ਤਹਿਤ ਜਿੰਨੇ ਵੀ ਤੁਹਾਡੇ ਹਿਰਦੇ ਰੋਗ ਦੀ ਕੋਈ ਵੀ ਤਕਲੀਫ ਹੈ, ਸਟੰਟਸ ਨੂੰ ਲੈ ਕੇ ਸਭ ਕੁਝ ਫ੍ਰੀ ਆਫ ਕਾਸਟ ਕਵਰ ਹੈ। ਇਹਦੇ ਨਾਲ ਮੈਂ ਇੱਕ ਹੋਰ ਗੱਲ ਦੱਸਣਾ ਚਾਹਾਂਗੀ। ਇੱਕ ਟਰਮ ਹੁੰਦੀ ਹੈ ਯੂਰੋਲੋਜੀ। ਯੂਰੋਲੋਜੀ ਦੇ ਵਿੱਚ ਕਮ ਸੇ ਕਮ ਇੱਕ ਸੌ ਇਕਾਹਠ ਆਪਰੇਸ਼ਨਸ ਹੈਗੇ ਆ, ਜਿਹੜੀ ਮੈਂ ਇਸ ਬਾਈਟ ਦੇ ਥਰੂ ਤੁਹਾਨੂੰ ਨਹੀਂ ਦੱਸ ਪਾਵਾਂਗੀ। ਤੁਸੀਂ ਸਾਰਿਆਂ ਨੇ ਗੂਗਲ ਕਰਨਾ ਹੈ, ਉੱਥੇ ਜਾਣਾ ਹੈ, ਆਯੁਸ਼ਮਾਨ ਟਾਈਪ ਕਰਨਾ ਹੈ, ਆਯੁਸ਼ਮਾਨ ਦੇ ਅੱਗੇ ਲਿਖਣਾ ਹੈ urology operations covered under Ayushman, ਉਹਦੇ ਥੱਲੇ ਪੂਰੀ ਲਿਸਟ ਨਿਕਲ ਜਾਏਗੀ। ਜੇ ਤੁਹਾਨੂੰ ਚ ਕਿਸੇ ਨੂੰ ਵੀ ਉਹ ਪ੍ਰੋਬਲਮ ਹੈਗੀ ਹੈ, ਤੁਸੀਂ ਨਿਸ਼ੁਲਕ, ਉਹ ਵੀ ਟੋਟਲ ਫ੍ਰੀ ਹੈ, ਉਹ ਵੀ ਤੁਸੀਂ The White Medical College and Hospital ਵਿੱਚ ਆ ਸਕਦੇ ਹੋ। ਯੂਰੋਲੋਜੀ ਤੇ ਹਾਰਟ ਦਾ ਇਹ ਸਪੈਸ਼ਲ ਵੀਡੀਓ ਮੈਂ ਦੁਬਾਰਾ ਕਹਿ ਰਹੀ ਹਾਂ, ਆਯੁਸ਼ਮਾਨ ਦੇ ਅੰਡਰ ਯੂਰੋਲੋਜੀ ਤੇ ਹਾਰਟ ਦੀ ਕੋਈ ਵੀ ਪ੍ਰੋਬਲਮ ਹੈ, ਕਿਰਪਾ ਕਰਕੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ ਔਰ ਆਪਣਾ ਹਸਪੀਟਲ ਸਮਝ ਕੇ, ਆਯੁਸ਼ਮਾਨ ਨੂੰ ਆਪਣਾ ਸਮਝ ਕੇ ਆਪਣੀ ਇੱਕ ਕਾਲ ਕਰੋ ਔਰ ਉਸੇ ਵੇਲੇ ਐਂਬੂਲੈਂਸ ਦਸ ਜਾਂ ਪੰਦਰਾਂ ਮਿੰਟ ਦੇ ਵਿੱਚ ਤੁਹਾਨੂੰ ਘਰੋਂ ਹੀ ਪਿਕ ਕਰੇਗੀ। ਧੰਨਵਾਦ।